ਹਾਂਜੀ, ਮੈਨੂੰ ਸਵੇਰੇ ਫੋਨ ਆਇਆ ਜੀ ਵੀ ਦ- ਦੁਕਾਨ ਦਾ ਸ਼ਟਰ ਚੱਕਿਆ ਆ, ਤੇ ਮੈਂ ਫਿਰ ਆ ਕੇ ਦੇਖਿਆ ਤਾਂ ਇਨਵਰਟਰ ਬੈਟਰਾ ਹੈ ਨਹੀਂਗਾ, ਤਾਂ ਸੇਲ ਦੇ ਪੈਸੇ ਸੀਗੇ ਉਹ ਦੋ ਢਾਈ ਹਜ਼ਾਰ, ਉਹ ਹੈ ਨਹੀਂਗਾ, ਤੇ ਸਵੇਰੇ ਹੈ ਨਹੀਂ ਮੇਰੀ ਦੁਕਾਨ ਦੇ ਅੰਦਰੋਂ।
ਕੀ ਕੀ ਨਾਂ ਤੁਹਾਡੀ ਦੁਕਾਨ ਦਾ?
ਹਰਜਿੰਦਰ auto auto service.
ਤੁਹਾਡਾ ਕੀ ਨਾਂ?
ਮੈਨੂੰ ਹਰਜਿੰਦਰਪਾਲ ਜੀ।
ਕੀ ਕੀ ਕਾਰਵਾਈ ਹੋਈ ਹੈ? ਕੋਈ ਪਤਾ ਲੱਗਾ ਜਾਂ ਕੋਈ ਸ਼ੱਕ ਤੁਹਾਨੂੰ ਕਿਸੇ ਤੇ?
ਸ਼ੱਕ ਅਸੀਂ ਹੁਣ ਕੀ ਕਹਿ ਸਕਦੇ ਕਿਸੇ ਬਾਰੇ ਜੀ ਇਸ ਬਾਰੇ।
ਪੁਲਿਸ ਵਗੈਰਾ ਪਹੁੰਚ ਗਈ?
ਹਾਂਜੀ, ਪਹੁੰਚ ਗਏ ਜੀ।
ਕਾਰਵਾਈ ਕਰ ਰਹੇ ਨੇ?
ਹਾਂਜੀ, ਲੱਗੇ ਹੋਆ ਜੀ।
ਰੋਡ ਤੇ ਕੋਈ ਚੋਰੀ ਹੋਈ ਹੈ, ਕੀ ਮਾਮਲਾ, ਦਿਓਗੇ ਜਾਣਕਾਰੀ?
ਹਾਂਜੀ ਹਾਂਜੀ, ਇੱਥੇ ਨਾ ਰਾਤ ਨੂੰ ਕੋਈ ਚੋਰੀ ਹੋਈ ਹੈ, ਕੋਈ ਇਨਵਰਟਰ ਤੇ ਬੈਟਰਾ ਵਗੈਰਾ ਲੈ ਗਿਆ ਜੀ ਇੱਥੋਂ। ਇਹਦੇ ਬਾਰੇ ਕੈਮਰੇ ਵਗੈਰਾ ਚੈੱਕ ਕਰ ਰਹੇ ਆ ਵੀ ਕੀ ਸੱਚੂ ਨੇ ਤਾਲੇ ਭੰਨੇ ਲੈ ਕੇ ਦੋ ਤਿੰਨ ਦੁਕਾਨਾਂ ਤੇ ਲੈ ਗਏ ਇੱਥੋਂ, ਤੇ ਇਹੀ ਪਤਾ ਲੱਗਿਆ ਸਾਨੂੰ। ਬਾਕੀ ਤਫਤੀਸ਼ ਕਰ ਰਹੇ ਆ ਜੀ, ਪੜਤਾਲ ਕਰ ਰਹੇ ਆ ਉਹਨਾਂ ਬਾਰੇ, ਚੋਰਾਂ ਬਾਰੇ ਜੋ ਪਤਾ ਲੱਗਦਾ ਦੇਖ
ਕੋਈ ਕੋਈ ਕਲੂ ਮਿਲਿਆ ਜੀ ਜਾਂ ਕੁਝ ਕੈਮਰੇ 'ਚ ਕੁਝ?
ਨਹੀਂ ਅਜੇ ਅਜੇ ਕੈਮਰਾ ਨੇੜੇ ਤੇ ਕੈਮਰਾ ਕੋਈ ਨਹੀਂ ਇੱਥੇ ਜੀ, ਉਹ ਦੂਰ ਕੈਮਰੇ ਲੱਗੇ ਉਧਰ ਪਰੇ, ਤੇ ਇੱਧਰ ਵੀ ਕੋਈ ਕੈਮਰਾ ਨਹੀਂਗਾ। ਤੇ ਜਦੋਂ ਸਾਨੂੰ ਉਹ ਦੂਰ ਵਾਲੇ ਕੈਮਰੇ ਦੇਖਦੇ ਹਾਂ ਅਸੀਂ, ਕੋਈ ਰਾਤ ਮਿਲਦਾ ਤਾਂ ਹੀ ਦੇਖ ਲੈਂਦੇ ਹਾਂ।
ਕੋਈ ਮੁੱਢਲੀ ਕਾਰਵਾਈ ਕੀਤੀ ਜੀ?
ਹਾਂ, ਨਹੀਂ, ਅਜੇ ਤਾਂ ਹੁਣੇ ਹੀ ਪਤਾ ਲੱਗਿਆ, ਹੁਣੇ ਹੀ ਆਏ ਆ ਅਸੀਂ ਤਾਂ ਫਿਲਹਾਲ। ਇਹਨੂੰ ਪੁੱਛਦੇ ਹਾਂ ਕੀ ਕਰਨਾ, ਜਿਵੇਂ ਕਹਿਣਗੇ ਆਪਾਂ ਉਵੇਂ ਕਾਰਵਾਈ ਕਰ ਦਾਂਗੇ।